ਅੱਜ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਵੱਲੋਂ ਪੁਲਿਸ ਥਾਣਾ ਡੇਰਾ ਬਾਬਾ ਨਾਨਕ ਦੇ ਸਾਹਮਣੇ ਬੀਤੇ ਸਮੇਂ ਦੌਰਾਨ ਚੋਰੀਆਂ ਹੋਈਆਂ ਟਿਊਬਵੈੱਲ ਦੀਆਂ ਮੋਟਰਾਂ ਦੇ ਸਬੰਧ ਵਿੱਚ ਧਰਨਾ ਪ੍ਰਦਰਸ਼ਨ ਕਰਦੇ ਹੋਏ ਜੰਮ ਕੇ ਪੁਲਿਸ ਪ੍ਰਸ਼ਾਸਨ ਦੇ ਖਿਲਾਫ ਨਾਅਰੇਬਾਜ਼ੀ ਵੀ ਕੀਤੀ ਗਈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਕਿਸਾਨ ਆਗੂਆਂ ਨੇ ਦੱਸਿਆ ਕਿ ਬੀਤੇ ਡੇਢ ਮਹੀਨੇ ਪਹਿਲਾਂ ਪਿੰਡ ਕਠਿਆਲਾ, ਤਲਵੰਡੀ ਰਾਮਾ, ਨਕੋਸਰਾ, ਸ਼ਾਹਪੁਰ, ਜਾਜਨ ਦੇ ਕਰੀਬ 40 ਤੋਂ 45 ਕਿਸਾਨਾਂ ਦੀਆਂ ਮੋਟਰਾਂ ਚੋਰੀ ਹੋਈਆਂ ਸਨ ਤੇ ਉਸ ਸਮੇਂ ਕਿਸਾਨਾਂ ਵੱਲੋਂ ਮੋਟਰ ਚੋਰ ਗਰੋਹ ਦੇ ਇੱਕ ਮੈਂਬਰ ਨੂੰ ਕਾਬੂ ਕਰਕੇ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ ਸੀ, ਜਿਸ ਤੇ ਪੁਲਿਸ ਨੇ ਕਾਰਵਾਈ ਕਰਦਿਆਂ ਸਿਰਫ ਇੱਕ ਹੀ ਚੋਰ ਦੇ ਮੈਂਬਰ ਤੇ ਪਰਚਾ ਦਰਜ ਕੀਤਾ ਗਿਆ, ਜਦ ਕਿ ਉਸ ਦੇ ਸਾਥੀਆਂ ਨੂੰ ਗ੍ਰਿਫਤਾਰ ਨਹੀਂ ਕੀਤਾ ਗਿਆ।
ਵੜ ਜ਼ਿਲ੍ਹਾ ਜਨਰਲ ਸਕੱਤਰ ਭਾਰਤ ਕਿਸਾਨ ਏਕਤਾ ਉਗਰਾਹਾਂ ਦਾ। ਅਸੀਂ ਅੱਜ ਡੇਰਾ ਬਾਬਾ ਨਾਨਕ ਥਾਣੇ ਮੂਹਰੇ ਬੈਠੇ ਹੋਏ ਹਾਂ, ਕਿਉਂਕਿ ਇਹ ਪਿਛਲੀ ਫਰਵਰੀ ਮਹੀਨੇ ਦੇ ਵਿੱਚ ਜਿਹੜੀ 28 ਤਰੀਕ ਨੂੰ ਅਸੀਂ ਮਾਲੇਵਾਲ ਚੌਂਕੀ ਮੂਹਰੇ ਬੈਠੇ ਸਾਂ, ਉਦੋਂ ਸਾਨੂੰ ਵਿਸ਼ਵਾਸ ਦਿਵਾਇਆ ਗਿਆ ਸੀ ਵੀ ਇਹ 7 ਦਿਨਾਂ ਦੇ ਵਿੱਚ ਚੋਰ ਫੜ ਕੇ ਜਿਹੜੇ ਆ ਤੁਹਾਡੇ ਸਭ ਕੋਲ ਇਨਸਾਫ ਦਵਾਇਆ ਜਾਊਗਾ, ਪਰ ਹਾਲੇ ਤੱਕ ਕਿਸੇ ਤਰ੍ਹਾਂ ਦੀ ਕੋਈ ਲੋਕਾਂ ਨੂੰ ਇਨਸਾਫ ਦਿਵਾਉਣ ਵਾਲੀ ਕੋਈ ਗੱਲ ਨਹੀਂ। ਦਿਨ ਦਿਹਾੜੇ ਲੋਕਾਂ ਦੀ ਚਿੱਟੀ ਲੁੱਟ ਹੋ ਰਹੀ ਆ, ਕਿਸਾਨਾਂ ਦੀਆਂ ਮੋਟਰਾਂ ਚੋਰੀ ਹੋ ਰਹੀਆਂ ਨੇ, ਕਿਸਾਨਾਂ ਨੂੰ ਰਾਤ ਬਰਾਤੇ ਰਾਹਾਂ ਜਾਂਦੇ ਜ਼ਖਮੀ ਕੀਤਾ ਜਾਂਦਾ ਵਾ। ਇਸ ਕਰਕੇ ਅਸੀਂ ਇਸ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ, ਆਸ ਵੀ ਕਰਦੇ ਹਾਂ ਕਿ ਇੱਕ ਹਜ਼ਾਰਾਂ ਰੁਪਈਏ ਜਿਹੜੇ ਅਸੀਂ ਸਾਡੀ ਜੇਬਾਂ 'ਚ ਟੈਕਸ ਜਾਂਦਾ, ਉਹਨਾਂ ਦੀ ਤਨਖਾਹ ਦਿੰਦੇ ਹਾਂ ਉਹਨਾਂ ਨੂੰ। ਇਸ ਕਰਕੇ ਇਹਨਾਂ ਤੇ ਕੁਝ ਸਾਨੂੰ ਆਸਾਂ ਸੀ, ਪਰ ਅੱਜ ਜਿਹੜਾ ਵਾ ਇਹਨਾਂ ਦਾ ਵਿਸ਼ਵਾਸ ਉੱਠਣ ਕਰਕੇ ਅੱਜ ਹਾਲਾਤ ਐਵੇਂ ਦੇ ਬਣ ਗਿਆ ਵੀ ਇਹ ਜਿਹੜਾ ਸਾਡਾ ਪ੍ਰਸ਼ਾਸਨ ਜਿਹੜਾ ਲੋਕਾਂ ਦੀ ਰਾਖੀ ਵਾਸਤੇ ਸੀ, ਉਹ ਅੱਜ ਕੁਝ ਲੋਕਾਂ ਦੀ ਰਾਖੀ ਕਰ ਰਿਹਾ, ਸਾਡੀ ਨਹੀਂ ਰਾਖੀ ਕਰ ਰਿਹਾ।
ਪ੍ਰਧਾਨ ਜੀ, ਅੱਜ ਤੁਹਾਡੀ ਐਸਐਚਓ ਨੇ ਡੀਐਸਪੀ ਸਾਹਿਬ ਨਾਲ ਕਰਾਈ ਆ ਮੀਟਿੰਗ ਆ, ਅੱਜ ਦੇ ਧਰਨੇ ਸੰਬੰਧ ਵੀ ਗੱਲਬਾਤ, ਕੀ ਗੱਲਬਾਤ ਹੋਈ?
ਗੱਲਬਾਤ ਜਦੋਂ ਅਸੀਂ ਕਰਨ ਗਏ ਆ, ਸਾਡੀ ਮੰਗ ਤੇ ਇਹੀ ਆ ਵੀ ਜਿਹੜੇ ਰਹਿੰਦੇ ਚੋਰ ਆ ਉਹਨਾਂ ਨੂੰ ਫੜਿਆ ਜਾਵੇ। ਜਿਹੜਾ ਸਮਾਨ ਆ, ਜੇ ਇੱਕ ਮੋਟਰ ਬਰਾਮਦ ਕੀਤੀ ਆ, ਬਾਕੀ 6 ਮੋਟਰਾਂ 7 ਜਿਹੜੀਆਂ ਨੇ ਉਹ ਬਰਾਮਦ ਕੀਤੀਆਂ ਜਾਣ। ਇਹਦੇ ਵਿੱਚ ਉਹਨਾਂ ਨੇ ਕਿਹਾ ਵੀ ਸਾਨੂੰ 1 ਮਹੀਨੇ ਦਾ ਟਾਈਮ ਜਿਹੜਾ ਦਿਓ, ਜਿਹੜਾ ਕਿ ਅਸੀਂ ਮਤਲਬ ਸਮਝਦੇ ਹਾਂ ਵੀ ਇਹ ਗੱਲ ਠੀਕ ਨਹੀਂ ਹੈਗੀ। ਇਹ ਅੱਗੇ ਡੇਢ ਮਹੀਨਾ ਤਾਂ ਪਹਿਲਾਂ ਵਾਪਰ ਗਿਆ, ਇੱਕ ਮਹੀਨਾ ਹੋਰ ਲੈ ਲਓ ਤੁਸੀਂ। ਵੀ ਪੁਲਿਸ, ਅੱਜ ਅਸੀਂ ਇੱਥੇ ਧਰਨਾ ਲਾਉਣਾ ਸੀ, ਦੋ ਬੱਸਾਂ ਭਰ ਕੇ ਆ ਗਏ ਸਾਨੂੰ ਡਰਾਉਣ ਵਾਸਤੇ ਵੀ ਇਹ ਪੁਲਿਸ ਜਿਹੜੀ ਉਹ ਉਹਨਾਂ ਚੋਰਾਂ ਨੂੰ ਫੜਨ ਵਾਸਤੇ ਕਿਉਂ ਨਹੀਂ ਲਾਈ ਜਾਂਦੀ। ਸ਼ਾਂਤਮਈ ਸਾਡਾ ਧਰਨਾ, ਦੋ ਬੱਸਾਂ ਭਰ ਕੇ ਲੈ ਕੇ ਆਏ ਆ। ਇਸ ਕਰਕੇ ਸਾਡੇ ਪੱਲੇ ਪਈ ਦੇ ਮਤਲਬ ਗੱਲਬਾਤ ਜਿਹੜੀ ਆ ਉਹ ਬਿਲਕੁਲ ਸਾਡੇ ਪੱਖ 'ਚ ਨਹੀਂ ਹੋਈ ਤੇ ਨਾ ਹੀ ਸਾਨੂੰ ਆਸ ਹੈ ਇਸ ਪੁਲਿਸ ਤੇ ਉੱਤੇ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਤਿੱਖਾ ਸੰਘਰਸ਼ ਕਰਾਂਗੇ ਤੇ ਲੰਮਾ ਕਰਾਂਗੇ ਅਗਲੀ ਮੀਟਿੰਗ ਕਰਕੇ। ਇਸ ਕਰਕੇ ਅੱਜ ਦਾ ਜਿਹੜਾ ਅਸੀਂ ਪ੍ਰੋਗਰਾਮ ਹੈ ਧਰਨੇ ਦਾ, ਉਹ ਅਸੀਂ ਪੋਸਟਪੋਨ ਕਰਾਂਗੇ।
ਕੋਈ ਸਹਿਮਤੀ ਨਹੀਂ ਬਣੀ ਤੁਹਾਡੀ ਫਿਰ?
ਨਹੀਂ, ਕੋਈ ਸਹਿਮਤੀ ਨਹੀਂ ਬਣੀ।
ਠੀਕ ਹੈ। ਅਗਲੇ ਸੰਘਰਸ਼ ਦਾ ਕੀ ਤੁਹਾਡਾ ਐਲਾਨ ਹੈ?
ਅਗਲਾ ਅਸੀਂ ਮੀਟਿੰਗ ਕਰਕੇ ਆਗੂਆਂ ਦੇ ਨਾਲ ਉਹ ਫਿਰ ਹੀ ਐਲਾਨ ਕਰਾਂਗੇ, ਐ ਨਹੀਂ ਅਸੀਂ ਕਰਦੇ ਹੁੰਦੇ। ਅਸਲ ਦੇ ਵਿੱਚ ਮਤਲਬ ਸਾਰੇ ਮਤਲਬ ਚੋਰਾਂ ਦੇ ਪੱਖ 'ਚ ਪ੍ਰਸ਼ਾਸਨ ਜਿਹੜਾ ਭੁਗਤ ਰਿਹਾ ਵਾ। ਆ ਤੁਸੀਂ ਵੇਖਿਆ ਵਾ ਵੀ ਸਾਡੇ ਮਤਲਬ ਮਜ਼ਦੂਰ ਜਿਹੜੇ ਆ 22 ਮਰ ਗਏ ਨਕਲੀ ਸ਼ਰਾਬ ਪੀ ਕੇ। ਇੱਥੇ ਸ਼ਰਾਬ ਜਿਹੜੀ ਨਕਲੀ ਵਿਕ ਰਹੀ ਆ, ਸੀਮਟ ਕੱਲ੍ਹ ਦੀ ਗੱਡੀ ਫੜੀ ਗਈ, ਨਕਲੀ ਸੀਮਟ ਫੜਿਆ ਗਿਆ, ਕਿਉਂਕਿ ਮਤਲਬ ਚੋਰਾਂ ਦੇ ਪੱਖ 'ਚ ਭੁਗਤ ਰਿਹਾ ਸਾਰਾ ਪ੍ਰਸ਼ਾਸਨ ਹੀ, ਸਰਕਾਰ ਵੀ, ਪੁਲਿਸ ਵੀ ਉਹਨਾਂ ਨੂੰ ਬੜ੍ਹਾਵਾ ਦੇ ਰਹੀ ਆ ਤੇ ਆਮ ਲੋਕ ਜਿਹੜੇ ਲੁੱਟੇ ਜਾ ਰਹੇ ਆ। ਇਸ ਕਰਕੇ ਇਹਨਾਂ ਤੇ ਆਸ ਨਹੀਂ ਰੱਖਣੀ ਚਾਹੀਦੀ, ਆਪਾਂ ਨੂੰ ਜਥੇਬੰਦਕ ਤਾਕਤ ਜਿਹੜੀ ਆਪਣੀ ਹੋਰ ਮਜ਼ਬੂਤ ਕਰਨੀ।